ਬੜੇ ਡਿਸਿਪਲਨ 'ਚ ਰਹਿ ਕੇ, ਮੇਰੀ 2 ਮਿੰਟ ਮੇਰਾ ਵੀ ਸਾਰੇ ਗੱਲ ਸੁਣੋ, ਬੜੇ ਡਿਸਿਪਲਨ 'ਚ ਰਹਿ ਕੇ ਜਿਹੜਾ ਪਿਛਲੇ ਦਿਨੀਂ ਬਹੁਤ ਵੱਡਾ ਇੱਕ, ਮੈਂ ਸਮਝਦਾ, ਅੱਤਿਆਚਾਰ ਦੇ ਰੂਪ 'ਚ ਜੋ ਅੱਜ ਹੋਇਆ ਸਾਡੇ ਦੇਸ਼ ਦੇ ਵਿੱਚ, ਜਿਹਨੇ ਹਰ ਹਿਰਦੇ ਨੂੰ ਅੱਜ ਉਸ ਗੱਲ ਤੋਂ ਗਮ 'ਚ ਹੈ, ਪਰੇਸ਼ਾਨ ਹੈ। ਉਹਦੇ ਸੰਬੰਧ 'ਚ ਅੱਜ ਸਾਰਿਆਂ ਨੇ, ਜਿਹੜੀਆਂ ਸਾਡੀਆਂ ਰੂਹਾਂ ਸਾਡੇ ਤੋਂ ਚਲੇ ਗਈਆਂ, ਜਿਹੜੇ ਸਾਡੇ ਭਰਾ ਸਾਡੇ ਤੋਂ ਚਲੇ ਗਏ, ਅੱਜ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਅੱਜ ਇੱਥੇ ਜਿੱਥੇ ਸ਼ਰਧਾਂਜਲੀ ਦੇ ਫੁੱਲ ਵੀ ਭੇਟ ਕਰਨੇ ਆ ਤੇ ਇੱਕ ਕਿਉਂਕਿ ਜਿੱਥੇ ਸਾਰਿਆਂ ਨੇ ਆਪੋ ਆਪਣੇ ਤਰੀਕੇ ਨਾਲ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ, ਅਸੀਂ ਵੀ ਸਾਰਿਆਂ ਨੇ ਡਿਸਿਪਲਨ 'ਚ ਰਹਿ ਕੇ ਇੱਕ ਕੈਂਡਲ ਮਾਰਚ ਜਿਹੜਾ ਅਸੀਂ ਸਾਰੇ ਹਲਕੇ ਦੇ ਸਹਿਯੋਗ ਦੇ ਨਾਲ, ਅਨਿਲ ਠਾਕੁਰ ਜੀ ਵੀ ਨੇ, ਮੇਰੇ ਸਤਿਕਾਰਯੋਗ ਵੀਰ ਰਿੰਕੂ ਭੱਟੀਆ ਸਰਪੰਚ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਅਹਿਮ ਯੋਗਦਾਨ ਹੈ, ਉਹਨਾਂ ਨੇ ਵੀ ਕੱਲ੍ਹ ਸਪੈਸ਼ਲ ਕਹਿ ਕੇ ਪ੍ਰੋਗਰਾਮ ਆਪਾਂ ਥੋੜ੍ਹਾ ਪਹਿਲਾਂ ਲੇਟ ਹੋ ਗਏ, ਕਹਿੰਦੇ ਸੀ ਅੱਜ ਆਪਾਂ ਕਰ ਲਈਏ। ਤੇ ਅਸੀਂ ਸਾਰਿਆਂ ਨੇ ਅੱਜ ਇੱਥੇ ਤੁਸੀਂ ਪਹੁੰਚੇ ਹੋ, ਤੁਹਾਡਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਵੀ ਕਰਦਾ। ਤੇ ਇੱਥੋਂ ਲੈ ਕੇ ਅਸੀਂ ਅੰਬੇਡਕਰ ਚੌਂਕ ਤੱਕ, ਜਿਹੜਾ ਤਲਵਾੜੇ ਅੱਡੇ ਤੱਕ ਸਾਰਿਆਂ ਨੇ ਪੈਦਲ ਜਾਣਾ, ਉੱਥੇ ਜਾ ਕੇ ਡਿਸਿਪਲਨ ਦੇ ਵਿੱਚ ਰਹਿ ਕੇ ਅਸੀਂ ਅੱਜ ਜਿਹੜੇ ਆਪਣੇ ਆ, ਜਿਹੜੀਆਂ ਸਾਡੀਆਂ ਰੂਹਾਂ, ਸਾਡੇ ਭਰਾ ਸਾਡੇ ਤੋਂ ਚਲੇ ਗਏ, ਉਹਨਾਂ ਨੂੰ ਜਿਹੜੀ ਹੈ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਅਨਿਲ ਠਾਕੁਰ ਜੀ, ਤੁਸੀਂ 2 ਮਿੰਟ ਜੈਕਾਰੇ ਲਾਓ ਉਹਨਾਂ ਦੇ।
ਸ਼ਹੀਦ ਜਵਾਨ। ਬਾਹਾਂ ਉੱਚੀਆਂ ਕਰਨੀਆਂ। ਸ਼ਹੀਦ ਜਵਾਨ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਸ਼ਹੀਦ ਜਵਾਨ! ਸ਼ਹੀਦ ਜਵਾਨ!
ਅਮਰ ਰਹੇ! ਸ਼ਹੀਦ ਜਵਾਨ ਅਮਰ ਰਹੇ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ, ਆਤੰਕਵਾਦ! ਸ਼ਹੀਦ ਜਵਾਨ, ਸ਼ਹੀਦ ਜਵਾਨ!
ਦਿੰਦਾ ਹੈ। ਔਰ ਮੈਂ ਆਪਣੇ ਹੁਣ ਵੀਰ ਰਿੰਕੂ ਨੂੰ, ਜਿਨ੍ਹਾਂ ਦਾ ਇੱਥੇ ਬਹੁਤ ਵੱਡਾ ਯੋਗਦਾਨ ਹੈ, ਉਹਨਾਂ ਨੂੰ ਵੀ ਬੋਲਾਂਗਾ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ! ਮੁਰਦਾਬਾਦ!
ਅੱਜ ਸਮੂਹ ਹਲਕੇ ਦੇ ਸਾਡੇ ਨਿਵਾਸੀ, ਅਸੀਂ ਸਾਰਿਆਂ ਨੇ ਅੱਜ ਇੱਥੇ ਜਿਹੜੇ ਪਹਿਲਗਾਮ ਵਿਖੇ ਜੋ ਪਿਛਲੇ ਦਿਨੀਂ ਹਾਦਸਾ ਵਾਪਰਿਆ, ਬਹੁਤ ਵੱਡਾ ਦੇਸ਼ ਨੂੰ ਘਾਟਾ ਪਿਆ। ਨੌਜਵਾਨ ਸਾਡੇ ਭਰਾ ਜਿਨ੍ਹਾਂ ਨੇ ਅੱਤਵਾਦੀਆਂ ਨੇ ਉਹਨਾਂ ਨੂੰ ਮਾਰਿਆ, ਮੈਂ ਸਮਝਦਾ ਹਰ ਹਿੰਦੁਸਤਾਨੀ ਦਾ ਹਿਰਦਾ ਵਲੂੰਧਰਿਆ ਗਿਆ। ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਸ਼ਰਧਾਂਜਲੀ ਦੇਣ ਵਾਸਤੇ ਇੱਥੇ ਵੱਡੀ ਗਿਣਤੀ ਸਾਰੇ ਇਕੱਠੇ ਹੋਏ ਆ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਇੱਕ ਕੈਂਡਲ ਮਾਰਚ ਜਿਹੜਾ ਮਹਾਰਾਣਾ ਪ੍ਰਤਾਪ ਚੌਂਕ ਤੋਂ ਲੈ ਕੇ ਅੰਬੇਡਕਰ ਜੀ ਦੇ ਚੌਂਕ ਤੱਕ ਆਪਾਂ ਰੱਖਿਆ ਤੇ ਉਹਦੇ 'ਚ ਅਸੀਂ, ਕਿਉਂਕਿ ਇਹੀ ਸਾਡੇ ਮਨ 'ਚ ਪਰਮ ਪਿਤਾ ਪਰਮੇਸ਼ਵਰ ਅੱਗੇ ਅਰਦਾਸ ਕਰਦੇ ਹਾਂ, ਜਿਹੜੀਆਂ ਰੂਹਾਂ ਸਾਡੇ ਤੋਂ ਵਿਛੜ ਗਈਆਂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਉਹ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ ਅਤੇ ਅਸੀਂ ਵੀ ਸਾਰੇ ਰਲ ਕੇ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਨਮਨ ਕਰਦੇ ਹਾਂ।
ਸਖਤ ਸਟੈਂਡ ਲੈਣ ਲਈ ਆਪਾਂ ਕੇਂਦਰ ਸਰਕਾਰ ਕੋਲੋਂ ਕੋਈ ਮੰਗ ਕਰਦੇ ਹਾਂ ਜੀ?
ਇਹ ਤਾਂ ਸਾਡਾ ਹੈਗਾ ਜੀ, ਵੇਖੋ, ਕੇਂਦਰ ਸਰਕਾਰ ਨੂੰ ਬੜੀ ਸਾਡੀ ਅਪੀਲ ਹੈ ਹੱਥ ਜੋੜ ਕੇ ਤੇ ਕਹਿੰਦੇ ਆ ਵੀ ਇਹੋ ਜਿਹੀ ਸਜ਼ਾ ਦਿਓ ਜਿਨ੍ਹਾਂ ਨੇ ਕਾਰਾ ਕੀਤਾ ਕਿ ਮੁੜ ਕੇ ਕੋਈ ਵੀ ਅੱਖ ਹਿੰਦੁਸਤਾਨ ਵੱਲ ਇਹੋ ਜਿਹੀ ਨਾ ਉੱਠ ਸਕੇ, ਦੁਬਾਰਾ ਇਹੋ ਜਿਹਾ ਇੱਥੇ ਅੱਤਿਆਚਾਰ ਨਾ ਹੋ ਸਕੇ ਜਿਹੜਾ ਹੁਣ ਪਹਿਲਗਾਮ 'ਚ ਹੋਇਆ। ਇਹੋ ਜਿਹੀ ਕਾਰਵਾਈ ਕਰਨੀ ਚਾਹੀਦੀ ਹੈ।
ਓਕੇ।
ਅੱਜ ਜਿਹੜਾ ਪਹਿਲਗਾਮ ਵਿੱਚ ਜਿਹੜਾ ਘਟਨਾ ਵਾਪਰੀ ਹੈ ਔਰ ਸਾਬੀ ਜੀ ਨੇ ਤੁਹਾਨੂੰ ਦੱਸਿਆ ਹੈ, ਔਰ ਮੈਂ ਬਿਲਕੁਲ ਉਹਨਾਂ ਦੀ ਗੱਲ ਤੇ ਸਹਿਮਤ ਹਾਂ। ਔਰ ਜਿਹੜੇ ਵੀ ਇਸ ਸ਼ਰਧਾਂਜਲੀ ਸਮਾਰੋਹ 'ਚ ਆਏ ਹੈ, ਮੇਰੇ ਇਲਾਕੇ ਦੇ ਪਿੰਡਾਂ ਵਿੱਚੋਂ ਮੇਰੇ ਨੌਜਵਾਨ ਸਾਥੀ ਭਰਾ ਰਿੰਕੂ ਜੀ, ਹੋਰ ਵੀ ਰਣਵੀਰ ਲੰਬੜਦਾਰ ਜੀ, ਸਾਰੇ ਰਤੂ ਜੀ, ਨਿਤਿਸ਼ ਰਾਣਾ ਜੀ, ਹੋਰ ਵੀ ਭਰਾ ਮੇਰੇ, ਇੱਥੇ ਨਾਂ ਲੈਣਾ ਵੀ ਜ਼ਰੂਰੀ ਨਹੀਂ ਸਮਝਾਂਗਾ ਕਿਉਂਕਿ ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਤੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ। ਔਰ ਅੱਜ ਇਹ ਦਿਖ ਰਿਹਾ ਸਾਰੇ ਕਿ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਹੈ, ਅਸੀਂ ਸਾਰੇ ਇੱਥੇ ਹਿੰਦੂ ਸਿੱਖ ਭਾਈਚਾਰਾ, ਹਰ ਬਿਰਾਦਰੀ, ਹਰ ਧਰਮ ਦੇ ਲੋਕ ਇੱਥੇ ਖੜ੍ਹੇ ਹੈ। ਤੋ ਇਹ ਜਿਹੜਾ ਆਤੰਕਵਾਦ ਹੈ ਜਾਂ ਇਹ ਜਿਹੜਾ ਘਟਨਾ ਵਾਪਰੀ ਹੈ, ਉਹਦੇ ਖਿਲਾਫ ਖੜ੍ਹੇ ਹੈ। ਔਰ ਇਹ ਵੀ ਸਾਰੇ ਮੰਗ ਕਰ ਰਹੇ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਵੀ ਪੂਰੀ ਬਣਦੀ ਹੈ ਇਸ ਮੁੱਦੇ ਦੇ ਉੱਪਰ ਕਿ ਉਹ ਆਪਣਾ ਸਟੈਂਡ ਲੈਣ ਔਰ ਜਲਦ ਤੋਂ ਜਲਦ ਕਾਰਵਾਈ ਕਰਨ।